ਬਹੁਤ ਬਹੁਤ ਸ਼ੁਕਰੀਆ ਸਾਰੇ ਜਲੰਧਰ ਵਾਸੀਆਂ ਦਾ। ਬਹੁਤ ਚੰਗਾ ਲੱਗਿਆ ਸਾਰਿਆਂ ਨੂੰ ਮਿਲ ਕੇ ਔਰ ਤੁਹਾਡੇ ਸਾਰਿਆਂ ਦੇ ਇਸ਼ੂ ਸੁਣ ਕੇ। ਅਸੀਂ ਜਿਹੜੀਆਂ ਸੈਕਟੋਰਲ ਕਮੇਟੀਆਂ ਬਣਾਈਆਂ, 24 ਕਮੇਟੀਆਂ ਬਣਾਈਆਂ, ਅਸੀਂ ਹਰ ਕਮੇਟੀ ਨੂੰ ਇੱਕ ADC ਸਾਹਿਬ ਦਿੱਤੇ ਆ, ਜਨਰਲ ਮੈਨੇਜਰ ਉਸ ਡਿਸਟ੍ਰਿਕਟ ਦਾ ਜਿੱਥੋਂ ਚੇਅਰਮੈਨ ਹੈਗੇ, ਸੈਕਟੋਰਲ ਆਫੀਸਰ ਦਿੱਤਾ, ਤਾਂ ਕਿ ਜਲਦੀ ਤੋਂ ਜਲਦੀ ਮੀਟਿੰਗਾਂ ਹੋਣ, ਤਾਂ ਕਿ ਸਾਨੂੰ ਜਲਦੀ ਤੋਂ ਜਲਦੀ ਇਹਦੀ ਰਿਪੋਰਟ ਮਿਲੇ। ਅਸੀਂ ਰਿਕੁਐਸਟ ਕੀਤੀ ਹੈ ਸਾਰੇ ਚੇਅਰਮੈਨਾਂ ਨੂੰ, ਮੈਂਬਰਸ ਨੂੰ ਕਿ ਸਾਨੂੰ 1 ਅਕਤੂਬਰ ਤੱਕ ਇਹਦੀ ਰਿਪੋਰਟ ਦੇ ਦਿੱਤੀ ਜਾਵੇ। ਹੁਣ ਅਸੀਂ ਇੱਕ ਹੋਰ ਬੜਾ ਵਧੀਆ ਚੀਜ਼ ਕਰਨ ਜਾ ਰਹੇ ਹਾਂ। ਜਿੰਨੇ ਵੀ ਪੰਜਾਬ ਵਿੱਚ ਫੋਕਲ ਪੁਆਇੰਟ ਹੈ, ਇੰਡਸਟਰੀਅਲ ਅਸਟੇਟ ਹੈ, ਜਿਹੜੇ ਪਹਿਲਾਂ ਬਣੇ ਸੀ ਜਦੋਂ ਫੋਕਲ ਪੁਆਇੰਟ ਹੁੰਦੇ ਨਹੀਂ ਸੀ, ਅਸੀਂ ਇੱਕ ਅਥਾਰਟੀ ਬਣਾਉਣ ਜਾ ਰਹੇ ਹਾਂ ਜਿਨ੍ਹਾਂ ਦਾ ਕੰਮ ਹੀ ਇਹ ਹੋਏਗਾ, ਸਿਰਫ ਆਪਰੇਸ਼ਨ ਤੇ ਮੈਨੇਜਮੈਂਟ ਦੇਖਣੀ ਹੈ ਫੋਕਲ ਪੁਆਇੰਟਸ ਦੀ ਔਰ ਇੰਡਸਟਰੀਅਲ ਅਸਟੇਟਸ ਦੀ। ਹੁਣ ਕੀ ਹੁੰਦਾ ਹੈ, ਤੁਸੀਂ ਪੈਸੇ ਤਾਂ ਹਾਊਸ ਟੈਕਸ ਦੇ ਕਾਰਪੋਰੇਸ਼ਨ ਨੂੰ ਦਿੰਦੇ ਹੋ, ਉਹ ਕੋਈ ਕਹਿ ਦਿੰਦਾ ਜੀ ਹੁਣ PSIEC ਨੇ ਕਰਨਾ ਹੈ, ਇਹਨਾਂ ਨੇ ਪੈਸੇ ਤਾਂ ਲਿੱਤੇ ਇੰਡਸਟਰੀ ਵਾਲਿਆਂ ਤੋਂ, ਲਾਤੇ ਤੁਹਾਡੀ ਮਾਲ ਰੋਡ ਤੇ, ਕਿਹੜਾ ਕੋਈ ਮੋਹਰ ਲੱਗੀ ਹੁੰਦੀ। ਪਰ ਸਾਨੂੰ ਜ਼ਰੂਰਤ ਹੈ ਕਿ ਇੰਡਸਟਰੀ ਨੂੰ ਬੈਸਟ ਇਨਫਰਾਸਟ੍ਰਕਚਰ ਮਿਲੇ ਔਰ ਉਹ ਰਵੇ। ਉਹ ਜਿਹੜੀ ਅਥਾਰਟੀ ਹੋਏਗੀ, ਉਹਦਾ ਹੋਰ ਕੋਈ ਕੰਮ ਨਹੀਂ ਹੋਏਗਾ ਔਰ ਜਿਹੜੇ ਤੁਸੀਂ ਪੈਸੇ ਦਿਓਗੇ ਵੀ, ਚਾਹੇ ਉਹ ਪ੍ਰਾਪਰਟੀ ਟੈਕਸ ਦੀ ਸ਼ੇਪ 'ਚ ਹੈ ਜਾਂ ਉਹਨੂੰ ਕੋਈ ਵੀ ਨਾਮ ਦਿੱਤਾ ਜਾਏਗਾ, ਉਸੇ ਅਥਾਰਟੀ 'ਚ ਜਾਏਗਾ ਔਰ ਉਹਦੇ ਵਿੱਚ ਇੰਡਸਟਰੀਲਿਸਟ ਨਾਲ ਇਨਵੋਲਵਡ ਹੋਣਗੇ। ਉਹਨਾਂ ਨੂੰ ਪਤਾ ਹੋਏਗਾ ਕਿ ਜੇ ਅਸੀਂ ਇੰਨੇ ਪੈਸੇ ਉਹਦੇ 'ਚ ਜਮ੍ਹਾਂ ਕਰਾਏ ਆ, ਤੁਸੀਂ ਅਕਾਊਂਟਸ ਦੇਖੋਗੇ, ਇੰਨੇ ਖਰਚ ਹੋਏ, ਇੰਨੇ ਹੋਰ ਲੋੜ ਹੈ, ਇੰਨੇ ਘੱਟ ਲੋੜ ਹੈ। ਉਹ ਅਥਾਰਟੀ ਸਾਰੇ ਇੰਡਸਟਰੀ ਦੇ ਇਨਫਰਾਸਟ੍ਰਕਚਰ ਦਾ ਧਿਆਨ ਰੱਖੇਗੀ। ਹੋਰ ਵੀ ਤੁਹਾਡੇ ਕੋਈ ਇਸ਼ੂਜ਼ ਹੋਣਗੇ, ਸਾਡਾ ਸਾਰਾ ਸਟਾਫ, ਸਾਡੇ ਸਾਰੇ ਅਫਸਰ ਸਾਹਿਬਾਨ, ਮੈਂ ਖੁਦ ਤੁਹਾਡੀ ਸੇਵਾ 'ਚ ਹਾਜ਼ਰ ਹਾਂ। ਤੁਸੀਂ ਮੈਨੂੰ ਦੱਸੋ, ਮੇਰੇ ਕੋਲ ਕਿਸੇ ਵੇਲੇ ਆਓ, ਮੈਨੂੰ ਫੋਨ ਕਰੋ। ਬਹੁਤ ਬਹੁਤ ਸ਼ੁਕਰੀਆ। Thank you.